ਮਾਨਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਮੁਤਾਬਕ ਵਿਕਰਮ ਸਿੰਘ ਮੀਟਕੇ ਦਾ ਜਿਹੜਾ ਕੇਸ ਹੈ ਉਹ ਪਿੱਛੇ 4 ਮਾਰਚ ਨੂੰ ਮਾਨਯੋਗ ਸੁਪਰੀਮ ਕੋਰਟ ਵਿੱਚ ਲੱਗਾ ਸੀ ਇਹਨਾਂ ਦੀ ਬੇਲ ਜਿਹੜੀ ਕੈਨਸਲ ਕਰਾਉਣ ਬਾਰੇ ਪੰਜਾਬ ਸਰਕਾਰ ਵੱਲੋਂ ਜਿਹੜੀ ਐਪਲੀਕੇਸ਼ਨ ਪਾਈ ਗਈ ਸੀ ਉਹਦੀ ਸੁਣਵਾਈ ਕਈ ਤਰੀਕਿਆਂ 'ਚ ਹੁੰਦੀ ਰਹੀ ਤੇ 4 ਤਰੀਕ ਨੂੰ ਜਿਹੜਾ ਸੁਪਰੀਮ ਕੋਰਟ ਨੇ ਅਗੇ ਨੂੰ ਟਾਈਮ ਦਿੱਤਾ 17 ਤੇ 18 ਮਾਰਚ ਦਾ ਤੇ ਮਾਨਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਮੁਤਾਬਿਕ ਵਿਕਰਮ ਸਿੰਘ ਮੀਟਿਆ ਨੂੰ ਇੱਥੇ ਬੁਲਾਇਆ ਗਿਆ ਜਿਹਦੇ ਕੇ ਐਫ ਆਈ ਆਰ ਨੰਬਰ 2 2021 ਦੇ ਸਬੰਧ ਦੇ ਵਿੱਚ ਡਿਟੇਲ ਦੇ ਵਿੱਚ ਪੁੱਛਗਿੱਛ ਕੀਤੀ ਗਈ ਹੈ ਔਰ ਪੁੱਛਗਿੱਛ ਦੇ ਦਰਮਿਆਨ ਜਿਹੜੇ ਨਾਲ ਕੋ ਪੂਰਸ ਨੇ ਸਤਪ੍ਰੀਤ ਸੱਤਾ ਪਰਮੇਂਦਰ ਪਿੰਦੀ ਤੇ ਅਮਰਿੰਦਰ ਸਿੰਘ ਲਾਡੀ ਛੀਨਾ ਇਹਨਾਂ ਦਾ ਅਸੀਂ ਐਕਸਟਰੈਡੀਸ਼ਨ ਦਾ ਜਿਹੜਾ ਕਾਰਵਾਈ ਕਰ ਰਹੇ ਆ ਬਲੂ ਲੋਟਰਸ ਬੀ ਦੇ ਬਾਰੇ ਭੇਜਿਆ ਇਸ ਕੇਸ ਦੇ ਵਿੱਚ ਪੋਕਿਊਸ ਨੇ ਇਸ ਤੋਂ ਸਵਾਏ ਜਿਹੜੀ ਕੋਈ ਫਾਈਨੈਂਸ਼ੀਅਲ ਜਿਹੜੀ ट्रांजੈਕਸ਼ਨ ਹੈ ਵੀ ਉਹਦੇ ਬਾਰੇ ਵੀ ਅਸੀਂ ਡਿਊਰੰਗ ਇਨਵੈਸਟੀਗੇਸ਼ਨ ਜਿਹੜੀ ਪੁੱਛਗਿੱਛ ਕੀਤੀ ਹੈ ਤੇ ਬਾਕੀ ਇਹ ਜਿਹੜੇ ਪੋਕਿਊਸ ਨੇ ਇਹਨਾਂ ਦਾ ਜਿਹੜਾ ਅਸੀਂ ਮੈਟਰ ਗਵਰਨਮੈਂਟ ਆਫ ਇੰਡੀਆ ਨਾਲ ਟੇਕਓਵਰ ਕੀਤਾ ਹੋਇਆ ਤਾਂ ਕਿ ਜਿਹੜਾ ਦਾ ਜਲਦੀ ਹੱਲ ਹੋਵੇ ਤੇ ਇਹਨਾਂ ਕੁਕੀਅਸ ਨੂੰ ਇੱਥੇ ਲਿਆ ਕੇ ਇਹਨਾਂ ਤੋਂ ਵੀ ਜਿਹੜੀ ਪੁੱਛਗਿੱਛ ਕਰੀਏ ਹੁਣ ਅਗਲੀ ਤਰੀਕ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ 24 ਤਰੀਕ ਲੱਗੀ ਤੇ ਸੁਪਰੀਮ ਕੋਰਟ ਦੀਆਂ ਹਦਾਇਤਾਂ ਦੇ ਅਕੋਰਡਿੰਗਲੀ ਜਿਹੜੇ ਆ ਦੋ ਦਿਨ ਦੀ ਪੁੱਛਗਿੱਛ ਕੀਤੀ ਗਈ ਹੈ ਜਿੰਦੇ ਚ ਕੱਲ ਵੀ 8-9 ਘੰਟੇ ਪੁੱਛਗਿੱਛ ਕੀਤੀ ਗਈ ਹੈ ਅੱਜ ਵੀ 8 ਘੰਟੇ ਜਿਹੜੀ ਪੁੱਛਗਿੱਛ ਕੀਤੀ ਗਈ ਹੈ ਔਰ ਬੜੀ ਡਿਟੇਲ ਦੇ ਵਿੱਚ ਕੀਤੀ ਗਈ ਹੈ ਕੁਐਸ਼ਨ ਸੀ ਜਿਹੜੇ ਕੁਐਸ਼ਨ ਸੀ ਇਹਨਾਂ ਨੂੰ ਦਿੱਤੇ ਵੀ ਨੇ ਨਾਲ ਇਹ ਸਾਨੂੰ ਦੇ ਰਟਨ ਦੇ ਵਿੱਚ ਜੜੀ ਰਿਪਲਾਈ ਦੇ ਤੇ ਬਾਕੀ ਅ ਜੋ ਸੁਪਰੀਮ ਕੋਰਟ ਦਾ ਅਗਲਾ ਆਰਡਰ ਆਏਗਾ ਉਹਦੇ ਬਾਰੇ ਤੁਹਾਨੂੰ ਬਾਅਦ ਦੇ ਵਿੱਚ ਬਰੀਫ ਕਰਾਂਗੇ ਠੀਕ ਹੈ ਠੀਕ ਕੋਆਪਰੇਟ ਕਰਦੇ ਕੁਐਸ਼ਨ ਦੇ ਜਿਹੜੇ ਜਵਾਬ ਦੇ ਰਹੇ ਸਹੀ ਥੈਂਕ ਯੂ ਜੀ ਸਭ ਕੋ ਸਤਿ ਸ੍ਰੀ ਅਕਾਲ ਪ੍ਰਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز